ਚਾਹੀਦੀ ਆ, ਅਸੀਂ ਲੱਗੇ ਆ ਇੱਧਰ ਬੰਨ ਹੁਣ ਬਾਬਿਆਂ ਦੇ ਨਾਲ ਕੰਮ ਕਰਾਉਂਦੇ ਸੀ।
ਮੈਂ ਉਹੀ ਦੇਖਣ ਆਈ ਸੀ, ਮੈਂ ਪਿੰਡਾਂ 'ਚ ਰਾਸ਼ਨ ਵੰਡ ਕੇ ਆਈ ਹਾਂ।
ਵਧੀਆ ਕੀਤਾ।
ਮੈਂ ਕਿਹਾ ਮੈਂ ਚੱਲ ਬੰਨ ਦੇਖਿਆ ਵਾਂ।
ਵਧੀਆ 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 ਵਧੀਆ, ਗੁੱਡ।
ਤੁਹਾਡਾ ਕੰਮ ਬਹੁਤ ਵਧੀਆ।
welcome. Welcome.
Thank
ਤੁਸੀਂ ਨਾਲੇ ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ।
Thank you ਜੀ।
ਸਾਡੀ ਭੈਣ ਆ ਗਈ, ਹੁਣ ਅਸੀਂ ਕਾਇਮ ਹੋ ਜਾਣਾ।
ਕਹਿ ਮੈਂ
ਚਾਹੀਦੀ ਆ, ਅਸੀਂ ਲੱਗੇ ਆ ਇੱਧਰ ਬੰਨ ਹੁਣ ਬਾਬਿਆਂ ਦੇ ਨਾਲ ਕੰਮ ਕਰਾਉਂਦੇ ਸੀ।
ਮੈਂ ਉਹੀ ਦੇਖਣ ਆਈ ਸੀ, ਮੈਂ ਪਿੰਡਾਂ 'ਚ ਰਾਸ਼ਨ ਵੰਡ ਕੇ ਆਈ ਹਾਂ।
ਵਧੀਆ ਕੀਤਾ।
ਮੈਂ ਕਿਹਾ ਮੈਂ ਚੱਲ ਬੰਨ ਦੇਖਿਆ ਵਾਂ।
ਵਧੀਆ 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 ਵਧੀਆ, ਗੁੱਡ।
ਤੁਹਾਡਾ ਕੰਮ ਬਹੁਤ ਵਧੀਆ।
welcome. Welcome.
Thank
ਤੁਸੀਂ ਨਾਲੇ ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ।
Thank you ਜੀ।
ਸਾਡੀ ਭੈਣ ਆ ਗਈ, ਹੁਣ ਅਸੀਂ ਕਾਇਮ ਹੋ ਜਾਣਾ।
ਕਹਿ ਮੈਂ
ਚਾਹੀਦੀ ਆ, ਅਸੀਂ ਲੱਗੇ ਆ ਇੱਧਰ ਬੰਨ ਹੁਣ ਬਾਬਿਆਂ ਦੇ ਨਾਲ ਕੰਮ ਕਰਾਉਂਦੇ ਸੀ।
ਮੈਂ ਉਹੀ ਦੇਖਣ ਆਈ ਸੀ, ਮੈਂ ਪਿੰਡਾਂ 'ਚ ਰਾਸ਼ਨ ਵੰਡ ਕੇ ਆਈ ਹਾਂ।
ਵਧੀਆ ਕੀਤਾ।
ਮੈਂ ਕਿਹਾ ਮੈਂ ਚੱਲ ਬੰਨ ਦੇਖਿਆ ਵਾਂ।
ਵਧੀਆ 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 ਵਧੀਆ, ਗੁੱਡ।
ਤੁਹਾਡਾ ਕੰਮ ਬਹੁਤ ਵਧੀਆ।
welcome. Welcome.
Thank
ਤੁਸੀਂ ਨਾਲੇ ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ।
Thank you ਜੀ।
ਸਾਡੀ ਭੈਣ ਆ ਗਈ, ਹੁਣ ਅਸੀਂ ਕਾਇਮ ਹੋ ਜਾਣਾ।
ਕਹਿ ਮੈਂ
ਚਾਹੀਦੀ ਆ, ਅਸੀਂ ਲੱਗੇ ਆ ਇੱਧਰ ਬੰਨ ਹੁਣ ਬਾਬਿਆਂ ਦੇ ਨਾਲ ਕੰਮ ਕਰਾਉਂਦੇ ਸੀ।
ਮੈਂ ਉਹੀ ਦੇਖਣ ਆਈ ਸੀ, ਮੈਂ ਪਿੰਡਾਂ 'ਚ ਰਾਸ਼ਨ ਵੰਡ ਕੇ ਆਈ ਹਾਂ।
ਵਧੀਆ ਕੀਤਾ।
ਮੈਂ ਕਿਹਾ ਮੈਂ ਚੱਲ ਬੰਨ ਦੇਖਿਆ ਵਾਂ।
ਵਧੀਆ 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 ਵਧੀਆ, ਗੁੱਡ।
ਤੁਹਾਡਾ ਕੰਮ ਬਹੁਤ ਵਧੀਆ।
welcome. Welcome.
Thank
ਤੁਸੀਂ ਨਾਲੇ ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ।
Thank you ਜੀ।
ਸਾਡੀ ਭੈਣ ਆ ਗਈ, ਹੁਣ ਅਸੀਂ ਕਾਇਮ ਹੋ ਜਾਣਾ।
ਕਹਿ ਮੈਂ।